ਸਤਿ ਸ਼੍ਰੀ ਅਕਾਲ ਜੀ। Be Wise ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਚੈਨਲ ਦੇ ਉੱਤੇ ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਪੈਸਾ ਇਨਵੈਸਟ ਕਰਨ ਦੇ ਲਈ ਸਰਕਾਰ ਦੀਆਂ ਉਹਨਾਂ ਸਕੀਮਾਂ ਬਾਰੇ ਦੱਸਿਆ ਜਾਵੇ, ਜਿਨ੍ਹਾਂ ਸਕੀਮਾਂ ਦੇ ਵਿੱਚ ਪੈਸਾ ਇਨਵੈਸਟ ਕਰਨ ਤੇ ਤੁਹਾਡਾ ਪੈਸਾ ਬਿਲਕੁਲ ਸੇਫ ਰਹਿੰਦਾ ਆ, ਤੁਹਾਨੂੰ ਇੱਕ ਇੰਟਰਸਟ ਰੇਟ ਵੀ ਚੰਗਾ ਮਿਲਦਾ ਆ ਤੇ ਤੁਹਾਨੂੰ ਗਰੰਟੀਡ ਰਿਟਰਨ ਮਿਲਦਾ ਆ। ਸੋ ਆਪਣੀ ਇਸ ਵੀਡੀਓ ਸੀਰੀਜ਼ ਦੇ ਵਿੱਚ, ਜਿਹਦਾ ਮੈਂ ਨਾਮ ਰੱਖਿਆ ਹੈ ਸੇਫ ਇਨਵੈਸਟਮੈਂਟ, ਸੋ ਅੱਜ ਇਹ ਸਾਡੀ ਅਗਲੀ ਵੀਡੀਓ ਹੈ ਤੇ ਅੱਜ ਮੈਂ ਜਿਹੜੇ ਟੌਪਿਕ ਦੇ ਬਾਰੇ ਵਿੱਚ ਗੱਲ ਕਰਨ ਜਾ ਰਿਹਾ ਹਾਂ, ਉਸ ਦਾ ਨਾਮ ਹੈ ਕਿਸਾਨ ਵਿਕਾਸ ਪੱਤਰ। ਦੇਖੋ, ਕਿਸਾਨ ਵਿਕਾਸ ਪੱਤਰ ਭਾਰਤ ਸਰਕਾਰ ਦੀ ਇੱਕ ਇਨਵੈਸਟਮੈਂਟ ਜਾਂ ਫਿਰ ਕਹ ਲਓ ਸੇਵਿੰਗ ਸਕੀਮ ਹੈਗੀ ਆ, ਜਿਸ ਦੇ ਵਿੱਚ ਤੁਸੀਂ ਆਪਣਾ ਪੈਸਾ ਇਨਵੈਸਟ ਕਰਕੇ ਤੇ ਆਪਣੇ ਪੈਸੇ ਨੂੰ ਡਬਲ ਕਰ ਸਕਦੇ ਆ। ਦੇਖੋ, ਇਸ ਸਕੀਮ ਦਾ ਨਾਮ ਜ਼ਰੂਰ ਹੈਗਾ ਆ ਕਿਸਾਨ ਵਿਕਾਸ ਪੱਤਰ, ਪਰ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਇਸ ਦੇ ਵਿੱਚ ਸਿਰਫ ਤੇ ਸਿਰਫ ਕਿਸਾਨ ਹੀ ਪੈਸਾ ਇਨਵੈਸਟ ਕਰ ਸਕਦੇ ਆ। ਇਸ ਸਕੀਮ ਦੇ ਵਿੱਚ ਸਾਰੇ ਹੀ ਇੰਡੀਅਨ ਸਿਟੀਜ਼ਨ ਜਿਹੜੇ ਹੈਗੇ ਆ, ਉਹ ਆਪਣਾ ਪੈਸਾ ਇਨਵੈਸਟ ਕਰ ਸਕਦੇ ਆ ਤੇ ਆਪਣੇ ਪੈਸੇ ਨੂੰ ਬਿਲਕੁਲ ਸੇਫ ਤਰੀਕੇ ਨਾਲ, ਸਰਕਾਰੀ ਤਰੀਕੇ ਨਾਲ ਡਬਲ ਕਰ ਸਕਦੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕਿਸਾਨ ਵਿਕਾਸ ਪੱਤਰ ਬਾਰੇ ਸਾਰੀਆਂ ਹੀ ਗੱਲਾਂ ਡਿਟੇਲ ਵਿੱਚ ਸਾਂਝੀਆਂ ਕਰਨ ਜਾ ਰਿਹਾ ਹਾਂ, ਉਹ ਗੱਲਾਂ ਜਿਹੜੀਆਂ ਕਿ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ, ਕਿਉਂਕਿ ਜਦੋਂ ਅੱਜ ਕੱਲ੍ਹ ਆਪਾਂ ਪੈਸਾ ਇਨਵੈਸਟ ਕਰਨ ਦੀ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਬਹੁਤ ਸਾਰੇ ਸਵਾਲ ਆਉਂਦੇ ਆ ਕਿ ਪੈਸਾ ਕਿੱਥੇ ਇਨਵੈਸਟ ਕਰਨਾ ਚਾਹੀਦਾ, ਕੀ ਕਿਸੇ ਏਜੰਟ ਦੇ ਥਰੂ ਕਰਨਾ ਚਾਹੀਦਾ ਜਾਂ ਫਿਰ ਡਾਇਰੈਕਟ ਜਾ ਕੇ ਕਰਨਾ ਚਾਹੀਦਾ ਹੈਗਾ, ਆਪਾਂ ਕਿੰਨੇ ਅਕਾਊਂਟ ਖੁਲਵਾ ਸਕਦੇ ਹਾਂ, ਮਿਨੀਮਮ ਤੇ ਮੈਕਸਿਮਮ ਕਿੰਨੇ ਪੈਸੇ ਜਮ੍ਹਾਂ ਕਰਾ ਸਕਦੇ ਹਾਂ, ਇਸ ਦੇ ਉੱਤੇ ਸਾਨੂੰ ਟੈਕਸ ਕਿੱਦਾਂ ਪਏਗਾ, ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ। ਮੈਂ ਇਹ ਸਾਰੀਆਂ ਗੱਲਾਂ ਇਸ ਵੀਡੀਓ ਦੇ ਵਿੱਚ ਕਵਰ ਕਰੂੰਗਾ। ਸੋ ਤੁਸੀਂ ਸਿਰਫ ਤੇ ਸਿਰਫ ਇਸ ਵੀਡੀਓ ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਐਂਡ ਤੱਕ ਦੇਖਿਓ ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਦੇ ਉੱਤੇ ਜੇਕਰ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ SUBSCRIBE ਵੀ ਜ਼ਰੂਰ ਕਰਿਓ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਹੀ ਸੌਖੇ ਸ਼ਬਦਾਂ ਵਿੱਚ, ਸੌਖੀ ਭਾਸ਼ਾ ਦੇ ਵਿੱਚ ਮੈਂ ਤੁਹਾਨੂੰ ਇਨਵੈਸਟਮੈਂਟ ਸਕੀਮਸ ਦੇ ਬਾਰੇ ਵਿੱਚ ਦੱਸੂੰਗਾ, ਜਿਸ ਦੇ ਵਿੱਚ ਪੈਸਾ ਇਨਵੈਸਟ ਕਰਨਾ ਬਿਲਕੁਲ ਸੇਫ ਹੈਗਾ ਆ, ਸੇਫ ਰਹੂਗਾ, ਯਾਨੀ ਕਿ ਤੁਹਾਡਾ ਪੈਸਾ ਜਿਹੜਾ ਹੈਗਾ ਉਹਦੇ ਡੁੱਬਣ ਦਾ ਖਤਰਾ ਨਾ ਬਰਾਬਰ ਹੀ ਹੈ। ਸੋ ਆਓ ਆਪਾਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਆਪਾਂ ਜਾਣਦੇ ਹਾਂ ਕਿ ਕਿਸਾਨ ਵਿਕਾਸ ਪੱਤਰ ਸਕੀਮ ਕੀ ਹੈਗੀ ਆ ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਕੁਝ ਹੋਰ ਗੱਲਾਂ ਬਾਤਾਂ ਵੀ ਕਰਦਾ ਹਾਂ।
ਆਓ ਹੁਣ ਅਸੀਂ ਕਿਸਾਨ ਵਿਕਾਸ ਪੱਤਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਕਿਸਾਨ ਵਿਕਾਸ ਪੱਤਰ, ਜਿਹਨੂੰ ਕਿ ਅਸੀਂ KVP ਵੀ ਕਹਿੰਦੇ ਹਾਂ, KVP ਇੱਕ ਸੇਵਿੰਗ ਸਕੀਮ ਹੈ ਜਿਹੜੀ ਕਿ ਤੁਸੀਂ ਪੋਸਟ ਆਫਿਸ ਜਾਂ ਫਿਰ ਬੈਂਕ ਤੋਂ ਪਰਚੇਜ਼ ਕਰ ਸਕਦੇ ਆ। ਯਾਨੀ ਕਿ ਜੇਕਰ ਤੁਸੀਂ KVP ਦੇ ਵਿੱਚ ਪੈਸਾ ਇਨਵੈਸਟ ਕਰਨਾ ਆ ਤਾਂ ਤੁਸੀਂ ਪੋਸਟ ਆਫਿਸ ਜਾਂ ਫਿਰ ਬੈਂਕ ਦੇ ਵਿੱਚ ਜਾ ਕੇ ਪੈਸਾ ਇਨਵੈਸਟ ਕਰ ਸਕਦੇ ਹੋ। ਇਸ ਸਕੀਮ ਦੇ ਵਿੱਚ ਤੁਸੀਂ ਜਿੰਨਾ ਵੀ ਪੈਸਾ ਜਮ੍ਹਾਂ ਕਰੋਗੇ, ਉਹ ਤੁਹਾਨੂੰ 9 ਸਾਲ ਤੇ 7 ਮਹੀਨੇ ਬਾਅਦ ਡਬਲ ਹੋ ਕੇ ਵਾਪਸ ਮਿਲੂਗਾ। ਇਹ ਜਿਹੜੀ ਸਕੀਮ ਹੈਗੀ ਆ, ਸਾਲ 2011 ਦੇ ਵਿੱਚ ਬੰਦ ਕਰ ਦਿੱਤੀ ਸੀਗੀ, ਪਰ ਸਾਲ 2014 ਦੇ ਵਿੱਚ ਇਸ ਨੂੰ ਦੁਬਾਰਾ ਤੋਂ ਸ਼ੁਰੂ ਕੀਤਾ ਗਿਆ ਸੀਗਾ। ਸੋ ਹੁਣ ਆਪਾਂ ਜਾਣਦੇ ਹਾਂ ਕਿ ਕਿਸਾਨ ਵਿਕਾਸ ਪੱਤਰ ਕਿਵੇਂ ਕੰਮ ਕਰਦਾ ਆ। ਦੇਖੋ, ਤੁਸੀਂ ਇੱਕ ਲੰਮਸਮ ਅਮਾਉਂਟ ਡਿਸਾਈਡ ਕਰਨੀ ਆ ਤੇ ਉਹਦਾ ਤੁਸੀਂ ਕਿਸਾਨ ਵਿਕਾਸ ਪੱਤਰ ਪਰਚੇਜ਼ ਕਰ ਲੈਣਾ, ਚਾਹੇ ਬੈਂਕ ਤੋਂ ਕਰ ਲਓ, ਚਾਹੇ ਤੁਸੀਂ ਪੋਸਟ ਆਫਿਸ ਤੋਂ ਕਰ ਲਓ। ਤੇ ਉਹ ਜਿਹੜਾ ਕਿਸਾਨ ਵਿਕਾਸ ਪੱਤਰ ਤੁਸੀਂ ਜਿੰਨੀ ਵੀ ਅਮਾਉਂਟ ਡਿਪੋਜ਼ਿਟ ਕੀਤੀ ਹੋਊਗੀ, ਉਹ ਤੁਹਾਨੂੰ 9 ਸਾਲ 7 ਮਹੀਨੇ ਬਾਅਦ ਡਬਲ ਹੋ ਕੇ ਵਾਪਸ ਤੁਹਾਨੂੰ ਪੈਸੇ ਮਿਲ ਜਾਣਗੇ।
ਸੋ 9 ਸਾਲ 7 ਮਹੀਨੇ ਬਾਅਦ ਤੁਸੀਂ ਜਿੱਥੇ ਵੀ ਆਪਣਾ ਪੈਸਾ ਇਨਵੈਸਟ ਕੀਤਾ ਹੋਊਗਾ, ਉੱਥੇ ਜਿਹੜਾ ਤੁਹਾਨੂੰ ਸਰਟੀਫਿਕੇਟ ਜਾਂ ਫਿਰ ਪਾਸਬੁੱਕ ਮਿਲੀ ਹੋਏਗੀ, ਉਸ ਪਾਸਬੁੱਕ ਨੂੰ ਤੁਸੀਂ ਬੈਂਕ ਜਾਂ ਪੋਸਟ ਆਫਿਸ ਦੇ ਵਿੱਚ ਲੈ ਜਾਣਾ ਹੈਗਾ ਆ। ਸੋ ਉੱਥੇ ਤੁਹਾਨੂੰ ਤੁਹਾਡਾ ਜਮ੍ਹਾਂ ਕੀਤਾ ਹੋਇਆ ਪੈਸਾ ਤੇ ਉਹਦਾ ਜਿਹੜਾ ਵਿਆਜ ਹੈਗਾ, ਯਾਨੀ ਕਿ ਡਬਲ ਅਮਾਊਂਟ ਜਿਹੜੀ ਹੈਗੀ, ਤੁਹਾਨੂੰ ਵਾਪਸ ਮਿਲ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ KVP ਦੇ ਫੀਚਰਸ ਕੀ ਹੈਗੇ ਆ। ਦੇਖੋ, ਭਾਰਤ ਸਰਕਾਰ ਦੀ ਇੱਕ ਯੋਜਨਾ ਆ, ਇਸ ਕਰਕੇ ਇਸ ਨੂੰ ਆਪਾਂ ਸੇਫ ਇਨਵੈਸਟਮੈਂਟ ਆਪਸ਼ਨ ਦੇ ਵਿੱਚ ਗਿਣਦੇ ਹਾਂ। ਸੋ ਸੇਫ ਇਨਵੈਸਟਮੈਂਟ ਹੋਣ ਦੇ ਕਰਕੇ ਇਹਦੇ ਵਿੱਚ ਆਪਾਂ ਨੂੰ ਗਰੰਟਿਡ ਰਿਟਰਨ ਮਿਲਦੇ ਆ। ਤੇ ਇਸ ਸਰਟੀਫਿਕੇਟ ਦਾ ਇੱਕ ਹੋਰ ਵੀ ਬਹੁਤ ਜ਼ਿਆਦਾ ਵੱਡਾ ਫਾਇਦਾ ਇਹ ਹੈਗਾ ਕਿ ਜੇਕਰ ਤੁਹਾਡੇ ਕੋਲ ਕਿਸਾਨ ਵਿਕਾਸ ਪੱਤਰ ਹੈਗਾ ਆ, ਤੁਸੀਂ ਕਿਸਾਨ ਵਿਕਾਸ ਪੱਤਰ ਦੇ ਵਿੱਚ ਪੈਸਾ ਇਨਵੈਸਟ ਕੀਤਾ ਹੋਇਆ ਆ ਤੇ ਉਸ ਤੋਂ ਬਾਅਦ ਤੁਹਾਨੂੰ ਬੈਂਕ ਤੋਂ ਲੋਨ ਲੈਣ ਦੀ ਲੋੜ ਪੈਂਦੀ ਹੈ, ਤਾਂ ਤੁਸੀਂ ਆਪਣੇ ਕਿਸਾਨ ਵਿਕਾਸ ਪੱਤਰ ਨੂੰ ਸਿਕਿਉਰਿਟੀ ਦੇ ਤੌਰ ਤੇ ਡਿਪੋਜ਼ਿਟ ਕਰਕੇ ਤੇ ਤੁਹਾਨੂੰ ਬੈਂਕ ਤੋਂ ਲੋਨ ਲੈਣ ਵਿੱਚ ਤੁਹਾਡੀ ਕਾਫੀ ਜ਼ਿਆਦਾ ਮਦਦ ਹੋ ਜਾਏਗੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕੌਣ-ਕੌਣ ਵਿਅਕਤੀ, ਕਿਹੜਾ-ਕਿਹੜਾ ਵਿਅਕਤੀ ਜਿਹੜਾ ਹੈਗਾ ਆ, ਉਹ ਕਿਸਾਨ ਵਿਕਾਸ ਪੱਤਰ ਅਕਾਊਂਟ ਓਪਨ ਕਰ ਸਕਦਾ ਹੈ। ਦੇਖੋ, ਇਹ ਸਕੀਮ ਜਿਹੜੀ ਹੈਗੀ ਹੈ ਸਿਰਫ ਇੰਡੀਅਨ ਰੈਜ਼ੀਡੈਂਟ ਦੇ ਲਈ ਹੈਗੀ, ਯਾਨੀ ਕਿ ਭਾਰਤੀ ਨਾਗਰਿਕ ਇਸ ਸਕੀਮ ਦੇ ਵਿੱਚ ਪੈਸਾ ਇਨਵੈਸਟ ਕਰ ਸਕਦੇ ਆ। ਸੋ ਕੋਈ ਵੀ ਇੰਡੀਅਨ ਅਡਲਟ ਜਿਹੜਾ ਹੈਗਾ ਆ, ਉਹ ਆਪਣੇ ਲਈ ਕਿਸਾਨ ਵਿਕਾਸ ਪੱਤਰ ਪਰਚੇਜ਼ ਕਰ ਸਕਦਾ ਆ। ਸੋ ਕੋਈ ਵੀ ਅਡਲਟ ਆਪਣੇ ਮਾਈਨਰ, ਯਾਨੀ ਕਿ ਆਪਣੇ ਬੱਚੇ ਦੇ ਬਿਹਾਫ ਤੇ ਵੀ, ਉਸ ਦੇ ਨਾਮ ਦੇ ਉੱਤੇ, ਬੱਚੇ ਦੇ ਨਾਮ ਦੇ ਉੱਤੇ ਵੀ ਕਿਸਾਨ ਵਿਕਾਸ ਪੱਤਰ ਸਕੀਮ ਦੇ ਵਿੱਚ ਪੈਸਾ ਇਨਵੈਸਟ ਕਰ ਸਕਦਾ ਆ। ਤੇ ਕੋਈ ਵੀ ਮਾਈਨਰ, ਕੋਈ ਵੀ ਬੱਚਾ ਜਿਸ ਦੀ ਉਮਰ 10 ਸਾਲ ਜਾਂ ਫਿਰ ਉਸ ਤੋਂ ਜ਼ਿਆਦਾ ਹੋ ਗਈ ਹੈ, ਉਹ ਆਪਣੇ ਲਈ ਵੀ ਇਸ ਸਕੀਮ ਦੇ ਵਿੱਚ ਪੈਸਾ ਇਨਵੈਸਟ ਕਰ ਸਕਦਾ ਤੇ ਉਸ ਨੂੰ ਆਪਰੇਟ ਕਰ ਸਕਦਾ। ਸੋ ਜੇਕਰ ਕੋਈ ਵਿਅਕਤੀ ਜੁਆਇੰਟ ਅਕਾਊਂਟ ਓਪਨ ਕਰਨਾ ਚਾਹੁੰਦਾ ਹੈ ਤੇ ਵੱਧ ਤੋਂ ਵੱਧ ਤਿੰਨ ਲੋਕ ਮਿਲ ਕੇ ਜੁਆਇੰਟ ਅਕਾਊਂਟ ਵੀ ਓਪਨ ਕਰ ਸਕਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਵਿਕਾਸ ਪੱਤਰ ਨੂੰ ਕਿਵੇਂ ਓਪਨ ਕਰਨਾ ਹੈ। ਦੇਖੋ, ਤੁਸੀਂ ਕਿਸਾਨ ਵਿਕਾਸ ਪੱਤਰ ਅਕਾਊਂਟ ਨੂੰ ਕੈਸ਼ ਜਾਂ ਫਿਰ ਚੈੱਕ ਕਿਸੇ ਦੇ ਨਾਲ ਵੀ ਓਪਨ ਕਰ ਸਕਦੇ ਹੋ। ਜੇਕਰ ਤਾਂ ਤੁਸੀਂ ਇਸ ਨੂੰ ਕੈਸ਼ ਦੀ ਮਦਦ ਨਾਲ ਓਪਨ ਕਰਦੇ ਹੋ ਤਾਂ ਤੁਹਾਨੂੰ ਸੇਮ ਡੇ ਹੀ ਤੁਹਾਡਾ ਕਿਸਾਨ ਵਿਕਾਸ ਪੱਤਰ ਸਰਟੀਫਿਕੇਟ ਜਾਂ ਫਿਰ ਪਾਸਬੁੱਕ ਜਿਹੜੀ ਹੈਗੀ ਆ, ਉਹ ਮਿਲ ਜਾਏਗੀ। ਪਰ ਜੇਕਰ ਤੁਸੀਂ ਇਸ ਨੂੰ ਚੈੱਕ ਦੀ ਮਦਦ ਨਾਲ ਓਪਨ ਕਰਦੇ ਆ ਤਾਂ ਜਿਸ ਦਿਨ ਤੁਹਾਡਾ ਜਿਹੜਾ ਚੈੱਕ ਹੈਗਾ ਉਹ ਕਲੀਅਰ ਹੋਏਗਾ, ਉਸ ਦਿਨ ਤੁਹਾਡਾ ਜਿਹੜਾ ਅਕਾਊਂਟ ਸਟਾਰਟ ਹੋ ਜਾਏਗਾ। ਦੇਖੋ, ਤੁਹਾਨੂੰ ਇਸ ਸਕੀਮ ਦੇ ਵਿੱਚ ਪੈਸਾ ਇਨਵੈਸਟ ਕਰਨ ਦੇ ਲਈ ਜ਼ਰੂਰੀ ਨਹੀਂ ਕਿ ਤੁਹਾਡਾ ਇੱਕ ਸੇਵਿੰਗ ਅਕਾਊਂਟ ਵੀ ਹੋਵੇ, ਪਰ ਇਸ ਸਕੀਮ ਦਾ ਜਿਹੜਾ ਇੰਟਰਸਟ ਹੈਗਾ ਜਾਂ ਫਿਰ ਤੁਸੀਂ ਕਹ ਲਓ ਮੈਚੁਰਿਟੀ ਤੇ ਜਿਹੜਾ ਪੈਸਾ ਲੈਣਾ ਹੈਗਾ ਆ, ਉਸ ਪੈਸੇ ਨੂੰ ਲੈਣ ਲਈ ਤੁਹਾਡੇ ਕੋਲ ਇੱਕ ਸੇਵਿੰਗ ਅਕਾਊਂਟ ਜ਼ਰੂਰ ਹੋਣਾ ਚਾਹੀਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਵਿਕਾਸ ਪੱਤਰ ਦੀਆਂ ਡਿਪੋਜ਼ਿਟ ਲਿਮਿਟ ਕੀ ਹੈ, ਯਾਨੀ ਕਿ ਤੁਸੀਂ ਘੱਟ ਤੋਂ ਘੱਟ ਕਿੰਨਾ ਪੈਸਾ ਜਮ੍ਹਾਂ ਕਰ ਸਕਦੇ ਆ ਤੇ ਵੱਧ ਤੋਂ ਵੱਧ ਇਹਦੇ ਵਿੱਚ ਕਿੰਨਾ ਪੈਸਾ ਜਮ੍ਹਾਂ ਕਰ ਸਕਦੇ ਆ। ਦੇਖੋ, ਘੱਟ ਤੋਂ ਘੱਟ ਕਿਸਾਨ ਵਿਕਾਸ ਪੱਤਰ ਦੇ ਵਿੱਚ 1000 ਰੁਪਇਆ ਜਮ੍ਹਾਂ ਕੀਤਾ ਜਾ ਸਕਦਾ, ਯਾਨੀ ਕਿ 1000 ਰੁਪਈਏ ਤੇ ਤੁਸੀਂ ਆਪਣਾ ਅਕਾਊਂਟ ਸਟਾਰਟ ਕਰ ਸਕਦੇ ਆ। ਤੇ ਇਸ ਦੇ ਵਿੱਚ ਮੈਕਸਿਮਮ ਡਿਪੋਜ਼ਿਟ ਦੀ ਕੋਈ ਲਿਮਿਟ ਨਹੀਂ ਹੈਗੀ। ਤੁਹਾਡੀ ਮਰਜ਼ੀ ਹੈ, ਤੁਸੀਂ 50,000 ਜਮ੍ਹਾਂ ਕਰਨਾ, ਤੁਸੀਂ 1 ਲੱਖ ਜਮ੍ਹਾਂ ਕਰਨਾ, 2 ਲੱਖ, 5 ਲੱਖ, 10 ਲੱਖ, 50 ਲੱਖ, ਜਿੰਨੇ ਵੀ ਤੁਸੀਂ ਪੈਸੇ ਜਮ੍ਹਾਂ ਕਰਨੇ ਆ, ਉਹਦੇ ਵਿੱਚ ਕੋਈ ਵੀ ਲਿਮਿਟ ਨਹੀਂ ਹੈਗੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਵਿਕਾਸ ਪੱਤਰ ਦੇ ਵਿੱਚ ਤੁਹਾਨੂੰ ਇੰਟਰਸਟ ਰੇਟ ਕਿੰਨਾ ਮਿਲਦਾ ਹੈ। ਦੇਖੋ, ਇਸ ਟਾਈਮ ਦੇ ਉੱਤੇ ਜਦੋਂ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ ਹੈਗਾ, ਇਸ ਟਾਈਮ ਦੇ ਉੱਤੇ ਇਸ ਦਾ ਜੋ ਇੰਟਰਸਟ ਰੇਟ ਚੱਲ ਰਿਹਾ ਹੈ ਉਹ ਹੈ 7.5% ਦਾ। ਪਰ ਇਹ ਜਿਹੜਾ ਇੰਟਰਸਟ ਰੇਟ ਹੈਗਾ ਆ, ਇਹ ਭਾਰਤ ਸਰਕਾਰ ਦੁਆਰਾ ਹਰ 3 ਮਹੀਨੇ ਬਾਅਦ ਚੇਂਜ ਕੀਤਾ ਜਾਂਦਾ, ਯਾਨੀ ਕਿ ਇਹਨੂੰ ਰਿਵਾਈਜ਼ ਕੀਤਾ ਜਾਂਦਾ ਹੈ।
ਤੇ ਜਦੋਂ ਵੀ ਇੰਟਰਸਟ ਰੇਟ ਰਿਵਾਈਜ਼ ਕੀਤਾ ਜਾਂਦਾ ਹੈ, ਉਦੋਂ ਹੀ ਮੈਂ ਤੁਹਾਨੂੰ ਇਸ ਸੰਬੰਧੀ ਵੀਡੀਓ ਬਣਾ ਕੇ ਇਸ ਚੈਨਲ ਦੇ ਉੱਤੇ ਅਪਡੇਟ ਦੇ ਦਿਆ ਕਰੂੰਗਾ। ਸੋ ਆਪਣੇ ਆਪ ਨੂੰ ਅਪਡੇਟ ਰੱਖਣ ਦੇ ਲਈ, ਆਪਣੀ ਨੌਲੇਜ ਨੂੰ ਅਪਡੇਟ ਰੱਖਣ ਦੇ ਲਈ ਤੁਸੀਂ ਇਸ ਚੈਨਲ ਨੂੰ SUBSCRIBE ਜ਼ਰੂਰ ਕਰਿਓ ਤੇ SUBSCRIBE ਕਰਦੇ ਸਮੇਂ ਜੋ ਨਾਲ ਬੈਲ ਦਾ ਆਈਕਨ ਆਉਂਦਾ ਹੈ, ਉਸ ਨੂੰ ਵੀ ਜ਼ਰੂਰ ਦਬਾ ਲਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਇਆ ਕਰੇਗੀ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ ਕਿ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਇੰਟਰਸਟ ਰੇਟ ਹੈਗੇ ਆ, ਇਹ 3 ਮਹੀਨੇ ਬਾਅਦ ਚੇਂਜ ਹੋ ਜਾਂਦੇ ਆ, ਪਰ ਜਿਸ ਦਿਨ ਤੁਸੀਂ ਆਪਣਾ ਅਕਾਊਂਟ ਓਪਨ ਕਰਵਾਓਗੇ, ਉਸ ਦਿਨ ਜਿੰਨਾ ਵੀ ਇੰਟਰਸਟ ਰੇਟ ਹੋਏਗਾ, ਉਹੀ ਇੰਟਰਸਟ ਰੇਟ ਤੁਹਾਡੇ ਅਕਾਊਂਟ ਦੇ ਉੱਤੇ ਅੱਗੇ ਆਉਣ ਵਾਲੇ ਸਮੇਂ ਦੇ ਲਈ ਉਹ ਲਾਗੂ ਰਹੇਗਾ। ਯਾਨੀ ਕਿ ਮੰਨ ਲਓ ਤੁਸੀਂ ਅੱਜ ਇਹ ਅਕਾਊਂਟ ਓਪਨ ਕਰਵਾਇਆ ਤੇ ਅੱਜ ਇਸ ਅਕਾਊਂਟ ਦਾ ਜਿਹੜਾ ਇੰਟਰਸਟ ਰੇਟ ਹੈਗਾ, ਉਹ ਹੈਗਾ 7.5%, ਤੇ ਮੰਨ ਲਓ ਅਗਲੇ ਮਹੀਨੇ ਇਹਦਾ ਇੰਟਰਸਟ ਰੇਟ ਜਿਹੜਾ ਹੈਗਾ ਉਹ ਘਟ ਗਿਆ, ਤਾਂ ਤੁਹਾਡੇ ਅਕਾਊਂਟ ਦੇ ਉੱਤੇ ਇਸ ਦਾ ਕੋਈ ਵੀ ਅਸਰ ਨਹੀਂ ਪਊਗਾ। ਤੁਹਾਡੇ ਅਕਾਊਂਟ ਦੇ ਉੱਤੇ ਜਿਹੜਾ ਇੰਟਰਸਟ ਰੇਟ ਹੋਊਗਾ, ਉਹ 7.5% ਹੀ ਲਾਗੂ ਰਹੂਗਾ। ਸੋ ਹੁਣ ਅਸੀਂ ਗੱਲ ਕਰਦੇ ਹਾਂ ਕਿ ਕਿਸਾਨ ਵਿਕਾਸ ਪੱਤਰ ਦਾ ਮੈਚੁਰਿਟੀ ਪੀਰੀਅਡ ਕੀ ਹੈਗਾ ਆ, ਯਾਨੀ ਕਿ ਤੁਸੀਂ ਜਦੋਂ ਆਪਣਾ ਪੈਸਾ ਜਮ੍ਹਾਂ ਕਰਵਾਓਗੇ ਤਾਂ ਉਸ ਦੇ ਕਿੰਨੇ ਸਮੇਂ ਬਾਅਦ ਤੁਹਾਨੂੰ ਜਿਹੜਾ ਪੈਸਾ ਹੈਗਾ ਆ ਉਹ ਡਬਲ ਹੋ ਕੇ ਵਾਪਸ ਮਿਲੂਗਾ। ਦੇਖੋ, ਇਸ ਟਾਈਮ ਦੇ ਉੱਤੇ ਜੇਕਰ ਤੁਸੀਂ ਆਪਣਾ ਪੈਸਾ ਜਮ੍ਹਾਂ ਕਰਾਓਗੇ ਤਾਂ ਇਸ ਟਾਈਮ ਦੇ ਉੱਤੇ ਜਿਹੜਾ ਇਹਦਾ ਮੈਚੁਰਿਟੀ ਪੀਰੀਅਡ ਹੈਗਾ ਉਹ ਹੈਗਾ 9 ਸਾਲ 7 ਮਹੀਨੇ। ਪਰ ਇਹ ਜਿਹੜਾ ਮੈਚੁਰਿਟੀ ਪੀਰੀਅਡ ਹੈਗਾ, ਇਹ ਫਿਕਸ ਨਹੀਂ ਹੁੰਦਾ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਜਿਹੜਾ ਇੰਟਰਸਟ ਰੇਟ ਹੈਗਾ ਉਹ ਘਟਦਾ ਵੱਧਦਾ ਰਹਿੰਦਾ ਆ। ਸੋ ਜਿੱਦਾਂ ਜਿੱਦਾਂ ਇੰਟਰਸਟ ਰੇਟ ਘਟਦਾ ਵੱਧਦਾ ਰਹਿੰਦਾ, ਉਹਦੇ ਨਾਲ ਨਾਲ ਇਹਦਾ ਜਿਹੜਾ ਮੈਚੁਰਿਟੀ ਦਾ ਪੀਰੀਅਡ ਹੈਗਾ ਉਹ ਵੀ ਘਟਦਾ ਵੱਧਦਾ ਰਹਿੰਦਾ ਆ। ਸੋ ਇਹਦੇ ਬਾਰੇ ਮੈਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਅਪਡੇਟ ਦੇ ਦਿਆ ਕਰੂੰਗਾ। ਸੋ ਤੁਸੀਂ ਇਸ ਕਰਕੇ ਚੈਨਲ ਨੂੰ SUBSCRIBE ਜ਼ਰੂਰ ਕਰਿਓ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਈ ਵਾਰੀ ਕਿਸੇ ਵਿਅਕਤੀ ਨੂੰ ਨਾ ਐਮਰਜੈਂਸੀ ਵਿੱਚ ਪੈਸੇ ਦੀ ਲੋੜ ਪੈ ਜਾਂਦੀ ਹੈ ਤੇ ਉਹ ਆਪਣੇ FD account ਨੂੰ ਬੰਦ ਕਰਨਾ ਚਾਹੁੰਦਾ ਹੈ, ਤਾਂ ਕੀ ਤੁਸੀਂ ਕਿਸਾਨ ਵਿਕਾਸ ਪੱਤਰ ਨੂੰ ਵੀ ਸਮੇਂ ਤੋਂ ਪਹਿਲਾਂ, ਯਾਨੀ ਕਿ ਮੈਚੁਰਿਟੀ ਤੋਂ ਪਹਿਲਾਂ ਬੰਦ ਕਰ ਸਕਦੇ ਆ? ਤਾਂ ਤੁਸੀਂ ਦੇਖੋ, ਕਿਸਾਨ ਵਿਕਾਸ ਪੱਤਰ ਦੇ ਵਿੱਚ ਪੈਸਾ ਇਨਵੈਸਟ ਕਰਨ ਦੇ 2.5 ਸਾਲ ਬਾਅਦ ਜਾਂ ਫਿਰ ਤੁਸੀਂ ਕਹਿ ਲਓ ਕਿ 30 ਮਹੀਨਿਆਂ ਦੇ ਬਾਅਦ ਤੁਸੀਂ ਇਸ ਨੂੰ ਪ੍ਰੀ ਮੈਚੁਰ ਕਲੋਜ਼ ਕਰਵਾ ਸਕਦੇ ਆ। ਸੋ ਹੁਣ ਆਪਾਂ ਇੱਕ ਐਗਜ਼ਾਮਪਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਕਿਸਾਨ ਵਿਕਾਸ ਪੱਤਰ ਦੇ ਵਿੱਚ ਫਾਇਦਾ ਕਿਵੇਂ ਹੋਵੇਗਾ। ਮੰਨ ਲਓ ਕੋਈ ਵਿਅਕਤੀ ਇਸ ਸਕੀਮ ਦੇ ਵਿੱਚ 1 ਲੱਖ ਰੁਪਇਆ ਇਨਵੈਸਟ ਕਰਦਾ ਆ, ਤਾਂ ਇਸ ਟਾਈਮ ਦੇ ਉੱਤੇ ਜੋ ਇੰਟਰਸਟ ਰੇਟ ਹੈਗਾ ਉਹ ਹੈ 7.5%, ਤੇ ਇਸ ਇੰਟਰਸਟ ਰੇਟ ਦੇ ਹਿਸਾਬ ਨਾਲ 9 ਸਾਲ 7 ਮਹੀਨੇ ਬਾਅਦ ਤੁਹਾਨੂੰ 2 ਲੱਖ ਰੁਪਏ ਵਾਪਸ ਮਿਲੂਗਾ। ਯਾਨੀ ਕਿ ਤੁਸੀਂ 1 ਲੱਖ ਰੁਪਏ ਜਮ੍ਹਾਂ ਕਰਾਇਆ ਸੀਗਾ, ਉਸ ਦੇ ਵਿੱਚ ਤੁਹਾਨੂੰ 1 ਲੱਖ ਰੁਪਏ ਦਾ ਇੰਟਰਸਟ ਮਿਲ ਗਿਆ ਤੇ ਤੁਹਾਨੂੰ ਟੋਟਲ 2 ਲੱਖ ਰੁਪਏ ਵਾਪਸ ਮਿਲ ਜਾਊਗਾ। ਇਸੇ ਤਰੀਕੇ ਨਾਲ ਜੇਕਰ ਤੁਸੀਂ ਇਸ ਅਕਾਊਂਟ ਦੇ ਵਿੱਚ 5 ਲੱਖ ਰੁਪਏ ਜਮ੍ਹਾਂ ਕਰੋਗੇ ਤਾਂ ਤੁਹਾਨੂੰ 9 ਸਾਲ 7 ਮਹੀਨੇ ਬਾਅਦ 10 ਲੱਖ ਰੁਪਏ ਵਾਪਸ ਮਿਲ ਜਾਏਗਾ। ਜੇਕਰ ਤੁਸੀਂ 10 ਲੱਖ ਰੁਪਏ ਜਮ੍ਹਾਂ ਕਰੋਗੇ ਤਾਂ ਤੁਹਾਨੂੰ 9 ਸਾਲ 7 ਮਹੀਨੇ ਬਾਅਦ 20 ਲੱਖ ਰੁਪਇਆ ਮਿਲ ਜਾਏਗਾ।
ਸੋ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ SUBSCRIBE ਜ਼ਰੂਰ ਕਰਿਓ। ਇਸ ਤੋਂ ਇਲਾਵਾ ਪੋਸਟ ਆਫਿਸ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਇਨਵੈਸਟਮੈਂਟ ਜਾਂ ਫਿਰ ਕਹ ਲਓ ਸੇਵਿੰਗ ਸਕੀਮਸ ਤੁਹਾਨੂੰ ਮਿਲ ਜਾਂਦੀਆਂ ਆ, ਜਿਨ੍ਹਾਂ ਦੀਆਂ ਵੀਡੀਓਜ਼ ਮੈਂ ਆਪਣੇ ਇਸ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਹੋਈਆਂ। ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਿਓ ਤੇ ਉੱਥੇ ਤੁਹਾਨੂੰ ਉਹ ਬਾਕੀ ਜਿਹੜੀਆਂ ਵੀਡੀਓ ਹੈਗੀਆਂ ਉਹ ਵੀ ਮਿਲ ਜਾਣਗੀਆਂ, ਉਹਨਾਂ ਨੂੰ ਵੀ ਜ਼ਰੂਰ ਦੇਖਿਓ। ਸੋ ਇਸ ਤੋਂ ਇਲਾਵਾ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇਕਰ ਤੁਹਾਨੂੰ ਕੋਈ ਵੀ ਹੋਰ ਤੁਹਾਡੇ ਮਨ ਵਿੱਚ ਕੋਈ ਸਵਾਲ ਹੈਗਾ ਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਪੁੱਛ ਲਿਓ, ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਦਊਂਗਾ। ਸੋ ਜਲਦੀ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।